ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਕਿਹਾ ਸੀ ਕਿ 26 ਜਨਵਰੀ ਤੋਂ ਬਾਅਦ ਸਿਵਲ ਹਸਪਤਲ ਦੀਆਂ ਦਵਾਈਆਂ ਪੂਰੀਆਂ ਮਿਲਣਗੀਆਂ ਅਤੇ ਟੈਸਟ ਵੀ ਅੰਦਰ ਹੀ ਸਸਤੇ ਹੋਣਗੇ ਕਿ ਕੋਈ ਵੀ ਡਾਕਟਰ ਬਾਅਦ ਦਵਾਈ ਨਹੀਂ ਲਿਖੇਗਾ ਪਰ ਇਨੇ ਦਿਨ ਬੀਤੇ ਜਾਂਦੇ باوجود ਵੀ ਸਿਵਲ ਹਸਪਤਲ ਬਟਾਲਾ ਵਿੱਚ ਇਨ੍ਹਾਂ ਦਾਅਵਿਆਂ ਦੀ ਸੂਕੂਨਕੀ ਨਜ਼ਰ ਆ ਰਹੀ ਹੈ ਇਸ ਮੌਕੇ ਜਦੋਂ ਸਾਡੀ ਟੀਮ ਨੇ ਗਰਾਉਂਡ ਜ਼ੀਰੋ ਤੋਂ ਜਾ ਕੇ ਝਾਤ ਮਾਰੀ ਤਾਂ ਹਸਪਤਲ ਵਿੱਚ ਦਾਖਲ ਮਰੀਜ਼ਾਂ ਦੇ ਪਰਵਾਰਕ ਨੰਬਰਾਂ ਦਾ ਕਾਣਾ ਸੀਕੇ ਡਾਕਟਰਾਂ ਨੇ ਦਵਾਈਆਂ ਤਾਂ ਲਿਖ ਦਿੱਤੀਆਂ ਪਰ ਹਸਪਤਾਲ ਦੇ ਅੰਦਰ ਇਕੱਤਰ ਦੀ ਹੀ ਦਵਾਈ ਮਿਲਦੀ ਹੈ ਬਾਕੀਆਂ ਬਾਰੇ ਕਿਹਾ ਜਾਂਦਾ ਕਿ ਬਾਹਰ ਤੋਂ ਲੈ ਲਵੋ ਉਹਨਾਂ ਕਹਿੰਦੇ ਤਸਵੀਰ ਜ਼ਿਆਦਾਤਰ ਬਾਹਰ ਦੇ ਹੀ ਲਿਖੇ ਜਾਂਦੇ ਹਨ ਅੰਦਰ ਕੋਈ ਵੀ ਟੈਸਟ ਨਹੀਂ ਹੁੰਦਾ ਉਹਨਾਂ ਕਹਿੰਦੇ ਸਰਕਾਰ ਜੋ ਮੀਨ 70 ਤੇ ਇਹ ਸਭ ਕੁਝ ਸਹੀ ਤਰੀਕੇ ਨਾਲ ਲਾਗੂ ਕਰਾਵੇ ਇਸ ਸਬੰਧੀ ਸਰਹਸਪਤਲ ਦੇ ਡਾਕਟਰ ਤਾਂ ਕੀ ਕਹਿਣਾ ਹੈ ਖੁਦ ਉਹਨਾਂ ਦੀ ਜੋ ਬਣੀ ਹੁੰਦੇ ਹਨ ਬਿਊਰੋ ਰਿਪੋਰਟ ਅਲਪ ਜੀ ਕੀ ਨਾਮ ਹੈ ਤੁਹਾਡਾ ਦਲਜੀਤ ਸਿੰਘ ਜੀ ਦਲਜੀਤ ਸਿੰਘ ਜੀ ਕਿੱਥੇ ਆਇਆ ਹੋ ਤੇ ਕੀ ਕਰਨਾ ਹੈ ਇਹ ਸਰਕਾਰੀ ਹਸਪਤਲ ਬਟਾਲੇ ਆਇਆ ਤੇ ਇੱਕ ਡਾਕਟਰ ਸਾਹਿਬ ਨੇ ਤਿੰਨ ਮੈਡੀਸਿਨ ਲਿਖੀਆਂ ਇੱਕੋ ਹੀ ਮਿਲੀ ਹੈ ਅੱਜ ਕੀ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ 26 ਜਨਵਰੀ ਤੋਂ ਬਾਅਦ ਜਿਹੜਾ ਡਾਕਟਰ ਦਵਾਈ ਲਿਖੇਗਾ ਉਹ ਦਵਾਈ ਲਿਆ ਕੇ ਦੇਗਾ ਪਰ ਇੱਥੇ ਲੋਕ ਅੱਜਲ ਖਰਾਬ ਹੋਣ ਰਿਹਾ ਕਿਡੀਆਂ-ਕਡੀਆਂ ਲੰਮੀਆਂ ਲੈਣਾ ਲੱਗੀਆਂ ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਆ ਕੀ ਕਰਦੇ ਐਵੇਂ ਝੂਠੀਆਂ ਡਾਈ ਜਾਂਦੇ ਆ ਆਪਣੀਆਂ ਕੇ ਵੋਟਾਂ ਦਾ ਕਰਕੇ ਵੀ ਐਉਂ ਕਰ ਦਿਆਂਗੇ ਅੰਕਲ ਕੁਝ ਨਹੀਂ ਹੋ ਰਿਹਾ ਆ ਦੇਖੋ ਕੀ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ ਆਪਣਾ ਕੈਮਰਾ ਘਮਾਓ ਇਹਨੂੰ ਦੱਸੋ ਸਾਰਿਆਂ ਨੂੰ ਵੀ ਕਿਡੀਆਂ-ਕਡੀਆਂ ਲੰਮੀਆਂ ਲੈਣਾ ਲੱਗੀਆਂ ਤੁਸੀਂ ਪੁੱਛਿਆ ਕਿ ਬਾਕੀ ਦਵਾਈ ਕਿਉਂ ਨਹੀਂ ਮੈਂ ਉਹਨਾਂ ਨੂੰ ਪੁੱਛਿਆ ਕਹਿੰਦੇ ਹੈ ਹੀ ਨਹੀਂ ਕਹਿੰਦੇ ਦਵਾਈ ਹੈ ਨਹੀਂ ਕੀ ਕਹੀਏ ਹੁਣ ਉਹਨਾਂ ਨੂੰ ਇਹ ਕੰਨਾਂ ਵਾਲੇ ਡਾਕਟਰ ਆ ਮੈਡਮ ਉੱਧਰ ਬਿਠੇ ਉਹਨਾਂ ਲੈ ਕੇ ਦਿੱਤੀ ਇਹ ਕਿਹਨਾਂ ਆ ਬੈਂਜ ਪ੍ਰਵੀਨ ਪ੍ਰਵੀਨ ਜੀ ਕਿੱਥੇ ਆਏ ਕੱਲ ਹੀ ਆਏ ਸੈਸੀਬਲ ਹਸਪਤਾਲ ਆਇਆ ਦਵਾਈ ਲੈਣ ਆ ਤੇ ਉਹਨਾਂ ਨੇ ਪੰਜ ਦਵਾਈਆਂ ਲਿਖਿਆ ਪਰ ਮਿਲੀ ਇੱਕੋ ਹੀ ਹੈ ਅੱਛਾ ਬਾਕੀ ਪੁੱਛਿਆ ਤਾਂ ਕੀ ਕਹਿੰਦੇ ਸਰ ਕਹਿੰਦੇ ਬਾਰੋਂ ਮਿਲਣੀ ਹੈ ਡਾਕਟਰ ਕਿਹਾ ਸਰ ਭਗਵਾਨੀ ਡਾਕਟਰ ਇਹ ਬਾਰੋਂ ਜੀ ਹੱਡੇ ਲਿਖ ਕੇ ਕਰਦੇ ਮੇਰੀ ਕੀ ਨਾਮ ਹੈ ਜੋਤੀ ਜੋਤੀ ਕਿੱਥੇ ਆਏ ਹੋ ਤੇ ਕਿਸ ਮਕਸਦ ਨਾਲ ਆਏ ਮੈਂ ਥੋੜੀ ਬਿਮਾਰ ਸੀ ਤੇ ਇਹਨਾਂ ਨੇ ਟੈਸਟ ਬਾਰੋਂ ਲੈ ਕੇ ਦਿੱਤੇ ਕਹਿੰਦੇ ਐਲਟਰਾਸਾਉਂਡ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਰੋਂ ਕਰਵਾਓ ਇਹ ਕੀ ਮਤਲਬ ਟੈਸਟ ਵੀ ਮਹਿੰਗੇ ਬਾਰੋਂ ਤੇ ਦਵਾਈਆਂ ਵਗੈਰਾ ਦਵਾਈਆਂ ਤਾਂ ਚਲੋ ਮਿਲ ਹੀ ਗਈਆਂ ਇੱਥੋਂ ਬਾਕੀ ਸਾਰੇ ਬਾਹਰ ਦੇ ਹਨ ਹਾਂ ਸਾਰੇ ਬਾਹਰ ਦੇ ਬਾਕੀ ਬਾਹਰੋਂ ਤੁਹਾਨੂੰ ਤੁਹਾਨੂੰ ਮਿਲ ਗਈ ਬਈ ਨਹੀਂ ਮੈਨੂੰ ਹੁਣ ਤਿੰਨ ਅੰਦਰੋਂ ਦਿੱਤੀ ਹੁਣ ਦਿੱਤੀ ਅੱਛਾ ਕੱਲ ਮੇਰੀ ਨੋਹ ਹੀ ਉਹਨੇ ਬਾਹਰੋਂ ਲਈ ਹਾਂਜੀ ਇੱਕ ਅੰਦਰੋਂ ਦਿੱਤੀ ਬਾਕੀ ਬਾਹਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ ਐਲਾਨ ਕੀਤਾ ਸੀਗਾ ਤੇ ਉਹ ਉਹਦੇ ਚ ਉਸ ਜਿਹੜੇ ਸਬੰਧ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਉਹ جاری ਹੈ ਅਸੀਂ ਹਰ ਅਥਾਰਟिटीज ਨਾਲ ਇੰਟੈਕਟ ਹੈਗੇ ਆ ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ ਈਡੀਐਲ ਹੈ ਏਸੈਂਸ਼ੀਅਲ ਡਰਗ ਲਿਸਟ ਹੁੰਦੀ ਹੈ ਇੱਕ ਨਾਨ ਈਡੀਐਲ ਈਡੀਐਲ ਜਿਹੜੀ ਮੈਡੀਸਨ ਆ ਉਹ ਸਾਨੂੰ ਵੇਰ ਕਾ ਡਰਗ ਉਸ ਤੋਂ ਮਿਲ ਜਾਂਦੀ ਹੈ ਉਦੇ ਚ ਸਾਨੂੰ 226 ਤਕਰੀਬਨ ਦਵਾਈਆਂ ਜਿਹੜੀਆਂ ਸਾਡੇ ਕੋਲ ਸਾਰੀਆਂ ਹੈਗੀਆਂ ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ 3-4 ਦਵਾਈਆਂ ਜਿਹੜੀਆਂ ਉਹ ਥੋੜੀਆਂ ਖਤਮ ਹੋਣ ਵਾਲੀਆਂ ਅਸੀਂ ਅੱਜ ਹੀ ਆਨਲਾਈਨ ਉਹਦਾ ਇੰਟੈਂਡ ਪਾ ਕੇ ਅਸੀਂ ਮੰਗਾ ਲਾਂਗੇ ਨਾਨ ਆਈਡੀਐਲ ਜਿਹੜੀ ਮੈਡੀਸਨ ਆ ਜਿਹੜੀ ਸਾਡੇ ਡਾਕਟਰ ਲਿਖਦੇ ਨੇ ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ ਜਿਸਾ ਸਾਡਾ ਬੇਰਕਾ ਡਰੱਗ ਹਾਊਸ ਆ ਨਾਨ ਆਈਡੀਐਲ ਦਵਾਈਆਂ ਉਹ ਅਸੀਂ ਸਾਨੂੰ ਥੋੜੇ ਦਿਨਾਂ ਚ ਦੋ ਤਿੰਨ ਦਿਨਾਂ ਤੱਕ ਮਿਲ ਜਾਣਗੇ ਸਰ ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਪੰਜਾਹ ਜੀ ਬੈਠੇ ਹੋ ਕਹਿੰਦੇ ਸਾਡੇ ਕੋਲ ਸਿਰਫ 50 ਦਵਾਈਆਂ ਅਵੇਲੇ ਬਣੀਆਂ ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮੀਂਹ ਜਿ ਬੈਠੇ ਹੋਏ ਨੇ ਉਹ ਕਹਿੰਦੇ ਨੇ ਜਿਆਦਾਤਰ ਦਵਾਈਆਂ ਹਰ ਜੇ ਵੀ ਬਾਹਰ ਦੀਆਂ ਲਿਖ ਦਿੰਦੇ ਨੇ ਸਾਨੂੰ ਇੱਕ ਦਵਾਈ ਮਿਲਦੀ ਬਾਕੀ ਪੰਜ ਛੇ ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ ਨੇ ਨਹੀਂ ਨਹੀਂ ਉਹ ਜਿਹੜੀ ਬੰਦ ਦੱਸਿਆ ਕਿ ਨਾਨ ਏਡੀਐਲ ਦਵਾਈ ਇੱਕ ਦੋ ਦਿਨ ਚ ਸਾਨੂੰ ਮਿਲ ਰਹੀ ਆ ਏਡੀਐਲ ਜਿਹੜੀ ਏਡੀਐਲ ਦਵਾਈ ਹੈ 226 ਦੀ ਸਾਡੇ ਕੋਲ ਹੈਗੀ ਆ ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ ਚ ਨਹੀਂ ਕਰਾਂਦੇ ਉਹਨਾਂ ਚ ਕੁਝ ਹੁੰਦੀਆਂ ਨੇ ਕੁਝ ਸਾਡੇ ਮੇਨ ਜਿਹੜਾ ਸਟਾਕ ਆ ਉਹਦੇ ਚ ਹੁੰਦੀਆਂ ਨੇ ਕਿੰਨੀ ਕੁ ਦੇਰ ਤੇ ਜੇ ਦੇਖਿਆ ਜਾਵੇ ਤਾਂ ਕਿੰਨੀ ਕੁ ਦੇਰ ਚ ਰੂਟੀਨ ਬਿਲਕੁਲ ਸਹੀ ਹੋ ਜਾਵੇਗੀ ਇਕ ਦਿਨ ਜਿਹੜੀ ਨਾ ਜਿਹੜੀ ਈਡੀਐਲ ਹੈ ਉਹ ਤੇ ਸਾਡੇ ਕੋਲ 226 ਦੇ 226 ਪੂਰੀਆ ਹੈਗੀਆਂ ਉਹ ਸਾਰਾ ਕੁਝ ਆਨਲਾਈਨ ਹੁੰਦਾ ਸਾਡੇ ਹਾਰ ਅਥਾਰਟਿਸ ਕਿਸੇ ਵੀ ਟਾਈਮ ਕਿਸੇ ਵੀ ਹਸਪੀਟਲ ਦਾ ਚੈੱਕ ਕਰ ਲੈ ਕਰ ਸਕਦੇ ਆ ਕਿ ਕਿਸ ਟਾਈਮ ਕਿੰਨੀ ਈਡੀਐਲ ਮੈਡੀਸਨ ਪਈ ਹੈ ਨਾਨ ਈਡੀਐਲ ਇੱਕ ਦਿਨ ਚ ਆ ਜੇਗੀ ਟੈਸਟ ਨੂੰ ਲੈ ਕੇ ਕਿੰਨਾ ਚਾਹੀਓ ਟੈਸਟ ਵੀ ਅਜੇ ਬਾਹਰ ਦੇ ਲਿਖੇ ਜਾ ਰਹੇ ਜਾਤਾ ਨਹੀਂ ਨਹੀਂ ਟੈਸਟ ਸਾਡੇ ਟੈਸਟ ਤੇ ਸਾਡੇ ਕੋਲ ਸਾਰੇ ਅਵੇਲੇਬਲ ਹੈ ਅਲਟਰਾਸਾਉਂਡ ਤੇ ਐਕਸ-ਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਤੇ ਐਕਸ-ਰੇ ਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ ਐਕਸ-ਰੇ ਅਸੀਂ ਆਪਣਾ ਇਨ ਹਾਊਸ ਕਰਵਾ ਰਿਆ ਅਲਟਰਾਸ ਸ਼ਨੀਵਾਰ ਸ੍ਰੀ ਖੁਦ ਕਰਦੇ ਆ ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ ਜਿਹੜੇ ਦੂਸਰੇ ਪੇਸ਼ੈਂਟ ਹੈ ਕਿਸੇ ਨੇ ਪੇਟ ਦਾ ਅਲਟਰਾਸਾਉਂਡ ਕਰਨਾ ਉਹ ਅਸੀਂ ਬਾਹਰ ਭੇਜ ਰਹੇ ਆ ਅੰਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਉਂਡ ਜਿਹੜੇ ਸਕੈਨ ਸੈਂਟਰ ਨੇ ਉਹਨਾਂ ਦੀ ਹੋ ਗਈ ਹੈ ਸਾਡੇ ਡਾਕਟਰ ਲਿਖ ਰਹੇ ਨੇ ਕੁਝ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਅੰਪੈਨਲਡ ਨੇ ਉਹ ਕਰ ਰਹੇ ਨੇ